ਭਾਜੀ ਸਤਿ ਸ੍ਰੀ ਅਕਾਲ। ਹਾਂ ਹਾਂ ਇਹ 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 ਗੁਰਨਵਾਜ, ਤੈਨੂੰ ਰੋਟੀ ਨਹੀਂ ਦੇਣ ਦੇ, ਤੇਰੇ ਲਾਗੇ ਦੋ ਜਣੇ ਬੈਠੇ ਰੋਟੀ ਖਾਣ ਦੇ।
ਐ ਤੈਨੂੰ ਵੀ ਦੇ।
ਮੈਂ ਮੈਂ ਅਜੇ ਖਾਣੀ ਨਹੀਂ ਹੈ ਨਾ ਗੁਰਨਵਾਜ।
ਆ ਵੇ ਮੈਨੂੰ ਆਂਦਾ ਮਾਰਾ ਫੜ।
ਤੂੰ ਵਾਹਿਗੁਰੂ ਵਾਹਿਗੁਰੂ ਕਰਦਾ, ਚੁੱਪ ਕਰਕੇ ਉਹਨਾਂ ਨੂੰ ਰੋਟੀ ਖਾਣ ਦੇ।
ਇਹ ਤੇ ਫਿਰ ਨਿੱਕਾ ਜਿਹਾ ਸੀ ਤੇ ਵੱਡੇ ਨੂੰ ਨਹੀਂ ਪੁੱਛੀ।
ਓ ਗੁਰਨਵਾਜ ਬੜੀ ਹੋਈ ਆ ਤੇ
ਆ ਬੱਲੇ!
ਆ ਹੈਗਾ ਗੜਵਾ।
ਇਹ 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 ਮੇਰੇ ਖਿਆਲ ਚ ਇਹਨਾਂ ਭਾਂਡਿਆਂ ਨੂੰ ਲੱਸੀ ਦੇ ਨਾਲ ਧੋਂਦੇ ਹੁੰਦੇ ਹਨਾ?
ਹਾਂ, ਲੱਸੀ ਨਾਲ ਤੇ ਰੇਤ ਨਾਲ।
ਆ ਆ ਆ ਆ ਮੈਨੂੰ ਚੇਤਾ ਅਜੇ ਵੀ ਇੱਥੇ ਜਾਗੋ ਜਾਗੋ ਵੀ ਬਣਾ ਕੱਢਦੇ ਹੁੰਦੇ ਸੀ ਇੱਥੇ ਹਨਾ?
ਆ ਗਾਗਰ। ਗਾਗਰ, ਹਾਂ, ਸੰਦੀਪ ਦੇ ਵਿਆਹ ਤੇ ਅਸੀਂ ਇੱਥੇ ਕੱਢੀ।
ਇਹਦੇ ਉੱਤੇ ਇੱਥੇ ਲਾ ਕੇ ਦੀਵੇ ਦੂਵੇ ਉੱਤੇ ਵੱਡਾ ਦੀਵਾ ਬਣਾ ਕੇ ਹਨਾ?
ਹਾਂ, ਗਾਗਰ ਕਹਿੰਦੇ ਇਹਨੂੰ। ਇਹ ਵਿਆਹਾਂ 'ਚ ਗਾਗਰ ਵਜਾਉਂਦੇ ਹੁੰਦੇ।
ਆਹੋ, ਉਹ ਛੱਲੇ ਜਿਹੇ ਪਾਏ ਹੁੰਦੇ, ਬੜੀ ਵਜਾਉਂਦੇ ਹੁੰਦੇ ਸੀ।
ਆਹ ਗੜਵਾ ਐਵੇਂ ਛੋਟਾ ਜਿਹਾ ਕਿੱਡਾ।
ਇਹ ਚੀਜ਼ਾਂ ਹੁਣ ਕਿਤੇ ਲੱਭਦੀਆਂ? ਨਿਆਣਿਆਂ ਨੂੰ ਜੇ ਪੁੱਛ ਕੇ ਵਿਖਾਈਏ ਤਾਂ ਉਹਨਾਂ ਨੇ ਉਹ ਕੌਲੇ ਪਲਾਸਟਿਕ ਦੇ ਵੇਖੇ, ਪਲਾਸਟਿਕ ਦੇ ਭਾਂਡੇ ਵੇਖ ਲਏ ਜਾਂ ਦੂਜੇ ਵੇਖ ਲਏ, ਚੀਨੀ ਵੇਖ ਲਏ।
ਸਹੀ ਗੱਲ ਹੈ। ਸਾਨੂੰ ਪਤਾ ਮੰਮੀ ਸੱਦਦੇ ਹੁੰਦੇ ਸੀ ਧਵਾਉਣ ਵਾਸਤੇ, ਹੁਣ ਤਾਂ ਘਟ ਗਏ, ਬੜੇ ਭਾਂਡੇ ਬੜੇ ਜ਼ਿਆਦੇ ਹੁੰਦੇ ਸੀ।
ਉਹ ਆਉਂਦੇ ਹੁੰਦੇ ਸੀ ਇੱਥੇ ਉਹ ਅਹ,
ਸਤਿ ਸ਼੍ਰੀ ਅਕਾਲ ਫਰੈਂਡਸ, welcome ਕਰਦੇ ਤੁਹਾਡਾ ਆਪਣੇ ਯੂਟਿਊਬ ਚੈਨਲ ਤੇ। ਤੇ ਅੱਜ ਮੈਂ ਆਈ ਸਕੂਲੋਂ, ਹੁਣ ਮੈਂ ਚੱਲੀ ਪਿੰਡ। ਕਿਉਂ?
ਮੈਂ ਤੇ ਮੰਮਾ ਚੱਲੇ ਆ ਅੰਮ੍ਰਿਤਸਰ ਸ਼ਹਿਰ ਤੇ ਅਨਹਦ ਰਹੂਗੀ ਦਾਦੀ ਕੋਲ ਤੇ ਚਾਚੂ ਹੁਣਾਂ ਕੋਲ, ਗੁਰਨਵਾਜ ਕੋਲ, ਹਨਾ?
ਹਾਂਜੀ।
ਤੇ ਆਪਾਂ ਆਉਂਦੇ ਆ ਸ਼ਹਿਰ ਤੋਂ ਅੰਮ੍ਰਿਤਸਰੋਂ ਹੋ ਕੇ, ਨਾਲੇ ਮੱਥਾ ਟੇਕ ਆਈਏ ਬਾਬਾ ਜੀ ਦੇ।
ਨਾਲੇ ਅਨੂ ਟਿਊਸ਼ਨ ਤੇ ਚੱਲ ਜੀ ਚੰਗਾ।
ਤੇ ਅਨਹਦ ਦਾ ਪੇਪਰ ਹੈ ਕੱਲ ਨੂੰ, ਤਾਂ ਕਰਕੇ ਅਨਹਦ ਸਾਡੇ ਨਾਲ ਨਹੀਂ ਚੱਲੀ, ਅਨਹਦ ਰਹੂਗੀ ਘਰ।
ਭਾਜੀ ਸਤਿ ਸ੍ਰੀ ਅਕਾਲ। ਹਾਂ ਹਾਂ ਇਹ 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 ਇਹ।
ਅਨਹਦ, ਕੀ ਹੋਇਆ, ਸੁਸਤੀ ਪਾਈ ਇੰਨੀ ਅੱਜ?
ਨੀਂਦ ਆਉਂਦੀ ਆ।
ਨੀਂਦ ਆਉਣ ਡਈ ਹੈ ਤੇ ਸਵੇਰੇ ਉੱਠਿਆ ਤਾਂ ਨਹੀਂ, ਇੰਨੀ ਲੇਟ ਉੱਠਿਆ ਅੱਜ, ਸਕੂਲ ਵੀ ਲੇਟ ਹੋ ਗਏ ਆਪਾਂ।
ਮੈਂ ਜਾਣਾ।
ਠਾਇਆ ਤਾਂ ਹੈਗਾ ਸੀਗਾ, ਮੈਂ ਵੀ ਲੇਟ ਹੋ ਗਿਆ, ਮੈਂ ਵੀ ਲੇਟ ਮਸਾਂ ਹੀ ਉੱਠਿਆ ਗਿਆ। ਅਸਲ 'ਚ ਨਾ ਕੱਲ ਉੱਥੇ ਜੋ ਗਏ ਹਨ ਜਦੋਂ ਦਵਾਈ ਲੈਣ, ਤਾਂ ਉੱਥੇ ਬੈਠੇ ਬੜਾ ਚਿਰ, ਵੇਟ ਬੜੀ ਕਰਨੀ ਵੀ, ਥੱਕ ਹੀ ਗਏ ਬਹਿ ਬਹਿ ਕੇ।
ਮੈਂ ਵੀ ਟੀਵੀ ਨਾਲ ਖੇਡ ਖੇਡ ਕੇ ਥੱਕ ਗਈ।
ਕਿਹਦੇ ਨਾਲ?
ਟੀਂਡੀ ਨਾਲ।
ਹਾਂ ਨਾ, ਤਾਂ ਕੱਲ ਰਿਹਾ ਗੁਰਨਵਾਜ ਕੋਲ ਸਾਰਾ ਦਿਨ, ਫਿਰ ਸ਼ਾਮੀ ਗਿਆ ਟਿਊਸ਼ਨ ਤੇ। ਅਨਹਦ ਰਾਤੀ ਟਿਊਸ਼ਨ ਤੋਂ ਬੜੀ ਲੇਟ ਆਇਆ ਹਨਾ?
ਪਿਛਲੀ ਵਾਰ ਉਹ ਤੋਂ ਵੀ ਲੇਟ ਆਇਆ।
ਆਹੋ, ਤੇ ਕਿੱਦਾਂ ਤਿਆਰੀ ਆ ਪੇਪਰ ਦੀ, ਟੈਸਟ ਦੀ? ਆ ਤੇਰੀ ਸੱਚ ਇੱਕ ਹੋਰ ਡੇਟ ਸ਼ੀਟ ਭੇਜੀ ਰਾਤ ਦੀ ਮੈਡਮ ਨੇ ਟੈਸਟ ਦੀ।
ਕਿਹੜੇ ਟੈਸਟ ਦੀ?
ਉਹ ਸਲਿੱਪ ਟੈਸਟ ਹੋਣ ਲੱਗੇ ਤੇਰੇ।
ਫੇਰ?
ਹਾਂਜੀ।
ਕਿਉਂ?
ਕਿਉਂ? ਅੱਜ ਕਿੰਨੀ, ਨੌਂ ਤਰੀਕ ਹੈ ਨਾ? ਆਹੋ, ਤੇ ਅੱਜ ਤੋਂ ਸ਼ੁਰੂ ਆ।
ਪਤਾ ਇੰਗਲਿਸ਼ ਦਾ ਸਲਿੱਪ ਟੈਸਟ ਆ।
ਆਹੋ, ਇੰਗਲਿਸ਼ ਦਾ। ਆਹੋ, ਬਾਕੀਆਂ ਦੀ ਵੀ ਆ ਗਈ ਸਾਰਿਆਂ ਦੀ ਡੇਟ ਸ਼ੀਟ ਨਾਲ ਹੀ। ਇੱਥੇ ਕੱਲ ਅਜੇ ਮੈਸੇਜ ਨਹੀਂ ਆਇਆ ਫਿਰ ਅਜੇ।
ਕੱਲ ਪੀਟੀ ਮੀਟ ਆ। ਆ ਗਿਆ ਵਾ।
ਕਦੋਂ?
ਆ ਗਿਆ ਵਾ।
ਮੇਰੇ ਫੋਨ ਤੇ ਨਹੀਂ ਫਿਰ ਆਇਆ।
ਆ ਗਿਆ ਮੰਮਾ ਦੇ ਫੋਨ ਤੇ।
ਮੰਮਾ ਦੇ ਫੋਨ ਤੇ ਆ ਗਿਆ ਨਾ, ਫਿਰ ਮੇਰੇ ਨਹੀਂ ਆਇਆ ਅਜੇ। ਚਲੋ ਫਿਰ ਕੱਲ ਪੇਰੈਂਟ ਮੀਟਿੰਗ ਵੇਖਦੇ ਆ ਕੀ ਕਰਦੇ ਪੇਰੈਂਟਸ ਮੀਟਿੰਗ ਦੇ ਵਿੱਚ। ਬੱਚਾ ਪਾਰਟੀ ਵੇਖਾਂਗੇ ਹੁਣ ਕੀ ਰੰਗ ਲਿਆਉਂਦੀ ਆ।
ਵੇਖਦੇ ਆ ਪੇਰੈਂਟਸ ਮੀਟਿੰਗ ਦੇ ਵਿੱਚ ਕੀ ਰੰਗ ਲੈ ਕੇ ਆਉਂਦੇ ਜੇ ਤੁਸੀਂ, ਹੈਂ ਕੀ ਰਿਜ਼ਲਟ ਆਉਂਦੇ। ਪੇਪਰ ਹੋਏ ਆ, ਪੇਪਰਾਂ ਦੀ ਆਉਣੀ ਤੇਰੀ, ਉਹ ਕੀ ਕਹਿੰਦੇ ਹੁੰਦੇ ਆ, ਰਿਜ਼ਲਟ ਆਉਣਾ ਪੇਪਰਾਂ ਦਾ, ਉਹ ਚ ਦੱਸਣਗੇ ਕੀ ਕੀਤਾ ਅਨਹਦ ਨੇ। ਆ ਗਿਆ ਅਨਹਦ ਦਾ ਸਕੂਲ। ਅਨਹਦ, ਗੱਡੀ ਅੰਦਰ ਰਹਿ ਜੀਏ। ਐ ਐਰੋਪਲੇਨ ਲੰਘ ਗਿਆ ਇੱਥੇ, ਏਅਰਪੋਰਟ ਦਾ ਅੱਗੇ ਹੈ ਨਾ, ਤਾਂ ਕਰਕੇ। ਲੈ ਟਿੱਡੂ, ਆ ਗਿਆ ਤੇਰਾ ਸਕੂਲ। ਅੱਜ ਮੀਂਹ ਕਰਕੇ ਰੋਕਿਆ ਨਹੀਂ ਇਹਨਾਂ ਨੇ, ਗੱਡੀ ਅੰਦਰ ਹੀ ਆਉਣ ਦਿੱਤੀ ਹਨਾ, ਨਹੀਂ ਤੇ ਗੱਡੀਆਂ ਬਾਹਰ ਲਵਾ ਦਿੰਦੇ ਹੁੰਦੇ। ਕਹਿੰਦੇ ਭਾਜੀ ਬਾਹਰ ਰਹਿਣ ਦਿਓ, ਇੱਥੇ ਤੁਰ ਕੇ ਛੱਡੋ ਬੱਚੇ ਨੂੰ, ਸੈਰ ਕਰਦੇ ਜਾਓ ਤੇ ਨਾਲੇ ਸੈਰ ਕਰਦੇ ਆਓ। ਅਨੰਦ ਨੂੰ ਸਕੂਲ ਛੱਡ ਕੇ ਮੈਂ ਹੁਣੇ ਨਿਕਲਿਆ ਤਾਂ ਮੈਂ ਵੇਖਣ ਡਿਆ, ਬਾਹਰ ਆਇਆ, ਮੌਸਮ ਕਿੰਨਾ ਸੋਹਣਾ ਆਇਆ, ਬੱਦਲ ਬਹੁਤ ਜ਼ਿਆਦਾ ਵਧੀਆ ਹੋਏ ਅੱਜ ਤੇ, ਐ ਪੂਰਾ ਘੈਂਟ ਮੌਸਮ ਬਣਿਆ ਅੱਜ। ਰਾਤੀ ਮੀਂਹ ਪੈਂਦਾ ਰਿਹਾ ਥੋੜਾ ਥੋੜਾ ਜਿਹਾ, ਪਰ ਹੁਣ ਐ ਵਧੀਆ। ਅਨਹਦ ਨੂੰ ਅਨਹਦ ਨੂੰ ਸਕੂਲ ਛੱਡਤਾ ਆ, ਹੁਣ ਇਸ ਤੋਂ ਬਾਅਦ ਹੁਣ ਮੈਂ ਛੱਡ ਕੇ ਜਾਊਂਗਾ ਜਿਮ, ਤੇ ਜਿਮ ਤੋਂ ਬਾਅਦ ਫਿਰ ਗੁਰਨਵਾਜ ਨੂੰ ਮਿਲਦੇ ਆ। ਗੁਰਨਵਾਜ ਨੂੰ ਬੁਖਾਰ ਹੋਇਆ, ਦੋ ਦਿਨ ਹੋ ਗਏ ਵਿਚਾਰੇ ਨੂੰ, ਤੇ ਨੋਜੀ ਜੀ ਆਉਣ ਡਈ ਨਾਲ, ਰਾਤੀ ਮੈਡੀਸਨ ਲੈ ਕੇ ਆਏ ਉਹਦੀ ਵੀ, ਉਹਨੂੰ ਵੀ ਮਿਲਦੇ ਆ ਗੁਰਨਵਾਜ ਨੂੰ ਜਾ ਕੇ, ਪਤਾ ਲੈ ਕੇ ਆਉਣਾ ਉਹਦਾ ਵੀ ਮੈਂ। ਆਜੋ ਮਿਲਦੇ ਆ ਗੁਰਨਵਾਜ ਨੂੰ ਜਾ ਕੇ। ਗੁਰਨਵਾਜ, ਕਿੱਦਾਂ, ਠੀਕ ਹੈ ਹੁਣ? ਹੈ ਗੁਰਨਵਾਜ, ਬੁਖਾਰ ਲੱਥਾ ਜੀ? ਓਏ, ਮੈਂ ਤੇਰਾ ਪਤਾ ਲੈਣ ਆਇਆ, ਤੂੰ ਠੀਕ ਹੈ? ਦੀਦੀ ਆਈ ਕੱਲ ਤੇਰੇ ਕੋਲ ਹੈ ਗੁਰਨਵਾਜ? ਉਹ ਤੇਰੀ, ਉਹ ਤੇਰੀ, ਉਹ ਤੇਰੀ, ਆ ਲੈ। ਓ ਹੋ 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 ਹੋ, ਅੱਖ ਨੂੰ ਕੀ ਹੋਇਆ? ਅੱਖ ਸੁੱਜੀ ਆ।
ਹੁਣ ਉੱਠਿਆ ਨਹੀਂ ਗਿਆ ਸਵੇਰੇ, ਅੱਖ ਤੇ ਬੰਦ ਹੀ ਰਹੀ ਵਿਚਾਰੇ ਦੀ।
ਓ ਆਏ ਕੁੜੀ ਆ, ਨਿੱਕੇ ਨਿੱਕੇ ਨਾ ਬਿਮਾਰ ਨਹੀਂ ਹੋਣੇ ਚਾਹੀਦੇ ਬਾਲ, ਇਹ ਨਿੱਕੇ ਨਿੱਕੇ ਖੁਸ਼ ਹੀ ਰਹਿਣੇ ਚਾਹੀਦੇ ਕੁੜੀ, ਨਜ਼ਰਾਂ ਲੱਗ ਜਾਂਦੀਆਂ ਅਸਲ ਚ ਇਹਨਾਂ ਨੂੰ। ਗੁਰਨਵਾਜ, ਤੈਨੂੰ ਰੋਟੀ ਨਹੀਂ ਦੇਣ ਦੇ, ਤੇਰੇ ਲਾਗੇ ਦੋ ਜਣੇ ਬੈਠੇ ਰੋਟੀ ਖਾਣ ਦੇ।
ਐ ਤੈਨੂੰ ਵੀ ਨੀ ਦੇਣ।
ਮੈਂ ਮੈਂ ਅਜੇ ਖਾਣੀ ਨਹੀਂ ਹੈ ਨਾ ਗੁਰਨਵਾਜ,
ਆ ਵੇ ਮੈਨੂੰ ਆਂਦਾ ਮਾਲਾ ਫੜ
ਤੂੰ ਵਾਹਿਗੁਰੂ ਵਾਹਿਗੁਰੂ ਕਰਦਾ ਚੁੱਪ ਕਰਕੇ, ਉਹਨਾਂ ਨੂੰ ਰੋਟੀ ਖਾਣ ਦੇ।
ਇਹ ਤੇ ਫਿਰ ਨਿੱਕਾ ਜਿਹਾ ਸੀ ਤੇ ਵੱਡੇ ਨੂੰ ਨਹੀਂ ਪੁੱਛੀ।
ਓ ਗੁਰਨਵਾਜ, ਬੜੀ ਹੋਈ ਆ ਤੇ
ਵੱਡਾ ਖਾਣ ਨਹੀਂ ਡਿਆ ਵੱਡਾ।
ਮੇਰਾ ਅਜੇ ਟਾਈਮ ਨਹੀਂ ਆਇਆ ਖਾਣ ਦਾ, ਅਜੇ ਮੈਂ ਲੇਟ ਖਾਣਾ ਹੁੰਦਾ।
ਲੇਟ ਖਾਂਦਾ ਹੁੰਦਾ।
ਹੈਲੋ ਗੁਰਨਵਾਜ, ਕਿੱਦਾਂ ਪੁੱਤ, ਕਿਵੇਂ ਆ?
ਖਾਂਦੇ ਲੇਟ ਹੈ।
ਆਓ ਆਵੇ, ਅੱਖ ਨੂੰ ਕੀ ਹੋਇਆ? ਨਿੱਕੀ ਹੋ ਗਈ ਅੱਖ, ਅੱਖ ਨਿੱਕੀ ਹੋ ਗਈ ਇੱਕ ਤੇਰੀ। ਆਓ, ਇਹ ਕੀ ਹੈ?
ਆਇਆ ਨਾ ਤੂੰ।
ਲੈ ਮੈਂ ਵਾਹਿਗੁਰੂ ਵਾਹਿਗੁਰੂ ਕਰਾਂ। ਲੈ ਵਾਹਿਗੁਰੂ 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 ਵਾਹਿਗੁਰੂ। ਚੱਲ ਤੂੰ ਵੀ ਕਰ ਦੇ।
ਤੁਹਾਡੀ ਹੋ ਗਈ ਤਿਆਰੀ?
ਹੋਣ ਡਈ ਬਸ, ਚੱਲਿਆ ਮੈਂ ਦੁਕਾਨ ਤੇ।
ਠੀਕ।
ਹੁਣੇ ਵੀਡੀਓ ਬਣਾ ਕੇ ਹਟਿਆ ਮੈਂ ਸੂਟਾਂ ਦੀ, ਰੱਖੜੀ ਵਾਲਿਆਂ ਕਾਟਨ ਦੇ ਸੂਟਾਂ ਦੀ, ਸੋਹਣੇ ਸੋਹਣੇ ਸੂਟ।
ਉਹ ਮੈਨੂੰ ਲੱਗਦਾ ਭਾਂਡੇ ਧੋਤੇ ਭਾਬੀ ਨੇ।
ਹੈਂ?
ਭਾਬੀ ਨੇ ਭਾਂਡੇ ਧੋਤੇ, ਪਿੱਤਲ ਦੇ ਭਾਂਡੇ ਹੁੰਦੇ ਸੀ।
ਪਿੱਤਲ ਦੇ
ਹਾਂ।
ਪਹਿਲੇ ਜਿਹੜੇ ਪੁਰਾਣੇ ਹੁੰਦੇ, ਉਹ ਕਿੱਥੋਂ ਆਏ?
ਹਾਂ, ਪਿੱਤਲ ਦੇ ਭਾਂਡੇ ਮੰਮੀ ਦੇ ਕਿੱਥੋਂ ਹੋਣੇ, ਡੈਡੀ ਹੁਣਾਂ ਦੇ, ਮੰਮੀ ਹੁਣਾਂ ਦੇ।
ਹੂੰ ਹੂੰ ਇਹ ਇੱਧਰ ਦੁਕਾਨ ਵਾਲਿਆਂ ਦੇ ਪੈਸੇ ਵੇਖ, ਦੁਕਾਨ ਵਾਲਿਆਂ ਦੇ ਇਹ ਆਂਦੇ ਕਮਾਈ ਬੜੀ ਹੁੰਦੀ ਆ, ਪਰਚੀਆਂ, ਬਿੱਲ ਤੇ ਕ੍ਰੈਡਿਟ ਕਾਰਡ। ਕੱਪੜੇ ਵਾਲੇ ਦੇ ਹਾਲ ਵੇਖ ਲਓ। ਮੇਰੇ ਬੂਟ ਕਿੱਥੇ?
ਬਾਹਰ ਮੈਨੂੰ ਲੱਗਦਾ ਭਾਬੀ ਨੇ ਰੱਖਤੇ।
ਸਟੋਰ 'ਚ ਨਹੀਂ ਪਏ ਕਿਤੇ? ਅੱਛਾ ਬੱਲੇ, ਇਹ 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 ਮੇਰੇ ਖਿਆਲ ਚ ਇਹਨਾਂ ਭਾਂਡਿਆਂ ਨੂੰ ਲੱਸੀ ਦੇ ਨਾਲ ਧੋਂਦੇ ਹੁੰਦੇ ਹਨਾ?
ਆ ਹੈਗਾ ਗੜਵਾ। ਹਾਂ, ਲੱਸੀ ਨਾਲ ਤੇ ਰੇਤ ਨਾਲ।
ਆਹੋ ਆਹੋ, ਮੈਨੂੰ ਚੇਤਾ, ਬੀਬੀ ਵੀ ਧੋਂਦੀ, ਬੀਬੀ ਆਪਣੀ ਵੀ ਧੋਂਦੀ ਹੁੰਦੀ ਸੀ।
ਆ ਗੜਵਾ ਵਾ। ਹਾਏ, ਭਾਰੇ ਨੇ, ਚੁੱਕੇ ਨਹੀਂ ਜਾਂਦੇ।
ਬੜਾ ਭਾਰਾ ਉਹ। ਐਦਾਂ ਐਦਾਂ ਦੀ ਨਾ ਪਹਿਲਾਂ ਮੈਨੂੰ ਚੇਤਾ ਆ, ਐਦਾਂ ਐਦਾਂ ਦੀਆਂ ਨਾ ਪਹਿਲਾਂ ਦੇਗਾਂ ਹੁੰਦੀਆਂ ਸੀ, ਦੇਗ, ਉਹ ਚ ਦਾਲ ਬਣਾਉਂਦੇ ਹੁੰਦੇ ਸੀ।
ਹਾਂ,
ਤੇ ਜਦੋਂ ਵਿਆਹ ਹੁੰਦੇ ਸੀ ਨਾ, ਉਦੋਂ ਭਾਂਡੇ ਲੈਣ ਜਾਂਦੇ ਹੁੰਦੇ ਸੀ ਨਾ। ਹੁਣ ਤੇ ਪਤੀਲੇ ਪਤੂਲੇ ਆ ਜਾਂਦੇ ਨਾ, ਉਦੋਂ ਦੇਗਾਂ ਆਉਂਦੀਆਂ ਹੁੰਦੀਆਂ। ਮੈਨੂੰ ਚੇਤਾ ਆ ਜਾਵੇ, ਅਸੀਂ ਨਿੱਕੇ ਨਿੱਕੇ ਹੁੰਦੇ ਸੀ।
ਦੇਗਾਂ ਇਹਨੂੰ ਪਤਾ ਨਹੀਂ ਕੀ ਕਹਿੰਦੇ, ਡੈਡੀ ਉਹਨਾਂ ਨੂੰ ਪਤਾ ਹੋਣਾ, ਇੰਨਾ ਸਾਨੂੰ ਨਹੀਂ ਪਤਾ।
ਕਿਹੜਾ? ਇਹਨੂੰ ਡੋਣੀ, ਡੋਣੀ ਕਹਿੰਦੇ, ਡੋਣੀ।
ਡੋਣੀ।
ਆਹ ਪਤੀਲੀ ਹਨਾ ਗੁਰੂਆ, ਇਹ 'ਚ ਚਾਹ ਆਵੇ।
ਹਾਂ, ਇਹ ਪਤੀਲੀ ਆ, ਤਸਲਾ।
ਹਾਂ ਆਵੇ, ਚਾਹ ਬਣਾਉਣ ਵਾਲੇ ਕਿੱਡੇ ਵਧੀਆ
ਤਸਲਾ ਆ ਵੀ ਤਸਲਾ ਆ, ਪਲੇਟਾਂ ਪਿੱਤਲ ਦੀਆਂ।
ਪਲੇਟ, ਪਰਾਤ ਆ ਵੀ ਡੋਣੀ ਆ।
ਆ ਵੀ ਡੋਣੀ।
ਆ ਆ ਆ ਮੈਨੂੰ ਚੇਤਾ ਆ ਜੇ ਵੀ ਇੱਥੇ ਜਾਗੋ ਜਾਗੋ ਵੀ ਬਣਾ ਕੱਢਦੇ ਹੁੰਦੇ ਸੀ ਇੱਥੇ ਹਨਾ।
ਆ ਗਾਗਰ। ਗਾਗਰ, ਹਾਂ, ਸੰਦੀਪ ਦੇ ਵਿਆਹ ਤੇ ਅਸੀਂ ਇੱਥੇ ਕੱਢੀ।
ਇਹਦੇ ਉੱਤੇ ਇੱਥੇ ਲਾ ਕੇ ਦੀਵੇ ਦੂਵੇ ਉੱਤੇ ਵੱਡਾ ਦੀਵਾ ਬਣਾ ਕੇ ਹਨਾ।
ਹਾਂ, ਗਾਗਰ ਕਹਿੰਦੇ ਇਹਨੂੰ, ਇਹ ਵਿਆਹਾਂ 'ਚ ਗਾਗਰ ਵਜਾਉਂਦੇ ਹੁੰਦੇ।
ਆਹੋ, ਉਹ ਛੱਲੇ ਜਿਹੇ ਪਾਏ ਹੁੰਦੇ, ਬੜੀ ਵਜਾਉਂਦੇ ਹੁੰਦੇ ਸੀ।
ਆਹ ਗੜਵਾ ਇਹ ਵੀ ਛੋਟਾ ਜਿਹਾ ਕਿੱਡਾ ਸੋਹਣਾ, ਕਿੰਨਾ ਭਾਰਾ ਕਿੰਨਾ ਹੈਗਾ ਛੋਟਾ ਤੇ।
ਕਿਹੜਾ ਗੜਵਾ ਲੈ ਕੇ ਅੱਛਾ, ਸਾਰੇ ਇਹਨਾਂ ਨੂੰ ਐ ਵਧੀਆ ਚਮਕਾ ਚਮਕੂ ਕੇ ਰੱਖੋ ਯਾਰੀ, ਅੰਦਰੋਂ ਕਲੀ
ਅਜੇ ਕਹਿ ਦੇ ਛੰਨੇ ਵੀ ਹੈਗੇ ਆ, ਉਹ ਪਤਾ ਨਹੀਂ ਕਿੱਥੇ ਆ।
ਕਲੀ ਕੁਲੀ ਕਰਾ ਕੇ ਰੱਖੋ ਅੰਦਰੋਂ। ਇੱਥੇ ਆਉਂਦੇ ਨਹੀਂ ਹੁਣ ਕਲੀ ਕਰਨ ਵਾਲੇ, ਪਹਿਲਾਂ ਤਾਂ ਬੜੇ ਜਣੇ
ਨਾ, ਹੁਣ ਕਿੱਥੇ ਹੁੰਦੇ, ਹੁਣ ਕੋਈ ਕਰਾਉਂਦਾ ਹੀ ਨਹੀਂ ਤੇ ਵਰਤਦੇ ਹੀ ਨਹੀਂ ਲੋਕੀ।
ਹਨਾ।
ਹੁਣ ਡਿਨਰ ਸੈੱਟ ਹੋ ਗਏ ਤੇ ਇਹੋ ਜਿਹੀਆਂ ਚੀਜ਼ਾਂ ਵਰਤਣ ਲੱਗ ਪਏ ਲੋਕੀ।
ਤਾਂ ਹੀ ਤੇ ਮਰਦੇ ਅਸੀਂ ਹੁਣ, ਜਿਹੜੀਆਂ ਚੀਜ਼ਾਂ ਇਹਨਾਂ ਦੇ ਵਿੱਚ ਆਉਂਦੀਆਂ ਨੇ।
ਛੰਨੇ ਵੇਖੇ ਸੀ? ਛੰਨੇ, ਛੰਨੇ ਸਾਡੇ ਕੋਲ ਹੈਗੇ ਬੜੇ, ਉਹ ਪਤਾ ਨਹੀਂ ਕਿੱਥੇ, ਉਹ ਨਹੀਂ ਨਿਕਲੇ ਉਹ ਮੈਨੂੰ ਲੱਗਦਾ।
ਹਾਂ, ਬੀਬੀ ਕੋਲ ਬੜੇ ਹੁੰਦੇ ਸੀ, ਬੀਬੀ ਕੋਲ ਬੜੇ ਹੁੰਦੇ ਸੀ।
ਹੂੰ, ਛੰਨੇ ਡੋਰੀਆਂ ਵੀ ਹੈਗੀਆਂ ਜਿਹੜੀ ਚਾਹ ਪਾਉਣ ਵਾਲੀਆਂ ਨੀ ਹੁੰਦੀਆਂ।
ਆਹ ਵੇ ਨਿੱਕੀ ਜਿਹੀ ਗੜਵੀ ਜਿਹੀ ਕਿੱਡੀ ਵਧੀਆ, ਆਹ ਵੀ ਕਿੱਡੀ ਵਧੀਆ
ਹੂੰ।
ਥਾਲੀ। ਇਹ ਵੀ ਇਹਦੀ ਸਿਲਵਰ ਦੀ, ਉਹ ਦੂਜੇ ਦੀ ਇਹਦੀ।
ਨਹੀਂ, ਇਹ ਡੈਡੀ ਨੂੰ ਪਤਾ ਹੋਣਾ, ਇਹ ਤਾਂਬੇ ਦੀ।
ਇਹ ਹੋਰ ਹੈ ਕੋਈ ਹਨਾ, ਤਾਂਬਾ ਬਣੀ ਗਿਆ, ਕੋਈ ਹੋਰ ਹੈ ਇਹ।
ਤਾਂਬਾ ਨਹੀਂ, ਕੀ ਕਹਿੰਦੇ ਉਹਨੂੰ, ਪਤਾ ਨਹੀਂ ਕਿਹੜੀ ਵੈਰਾਈਟੀ।
ਜੋ ਵੀ ਆ।
ਆਹ ਪਤਾ ਨਹੀਂ ਕਿੱਡਾ ਸੋਹਣਾ ਹੀ ਢੱਕਣ ਜਿਹਾ ਪੁਰਾਣਾ ਜਿਹਾ,
ਆਹੋ,
ਕਿੱਡਾ ਸੋਹਣਾ ਹੈ ਨਾ।
ਭਾਰਾ ਕਰਨਾ।
ਹੂੰ।
ਇਹ ਚੀਜ਼ਾਂ ਹੁਣ ਕਿਤੇ ਲੱਭਦੀਆਂ? ਨਿਆਣਿਆਂ ਨੂੰ ਜੇ ਪੁੱਛ ਕੇ ਵਿਖਾਈਏ ਤਾਂ ਉਹਨਾਂ ਨੇ ਕੌਲੇ ਪਲਾਸਟਿਕ ਦੇ ਵੇਖੇ, ਪਲਾਸਟਿਕ ਦੇ ਭਾਂਡੇ ਵੇਖ ਲਏ ਜਾਂ ਦੂਜੇ ਵੇਖ ਲਏ, ਚੀਨੀ ਵੇਖ ਲਏ।
ਸਹੀ ਗੱਲ ਹੈ। ਸਾਨੂੰ ਪਤਾ ਮੰਮੀ ਸੱਦਦੇ ਹੁੰਦੇ ਸੀ ਧਵਾਉਣ ਵਾਸਤੇ, ਹੁਣ ਤਾਂ ਘੱਟ ਗਏ, ਬੜੇ ਭਾਂਡੇ ਬੜੇ ਜ਼ਿਆਦੇ ਹੁੰਦੇ ਸੀ।
ਉਹ ਆਉਂਦੇ ਹੁੰਦੇ ਸੀ ਇੱਥੇ, ਉਹ ਅਹ, ਅੱਗ ਜੀ ਬਾਲ ਕੇ ਉਹਦੇ ਉੱਤੇ ਹਨਾ।
ਉਹ ਤਾਂ ਕਲੀ ਕਰਾਉਂਦੇ ਹੁੰਦੇ ਸੀ ਨਾ, ਜਿਹੜੇ ਧੋਣ ਧੋਂਦੀਆਂ ਹੁੰਦੀਆਂ ਸੀ, ਉਹ ਰੇਤ ਤੇ ਲੱਸੀ ਦੇ ਨਾਲ ਧੋਂਦੀਆਂ।
ਕਲੀ, ਆਹੋ, ਲੱਸੀ, ਕੱਚੀ ਲੱਸੀ ਦੇ ਨਾਲ।
ਹੂੰ। ਭਾਂਡੇ ਸਾਫ਼ ਕਰਾਉਣੇ ਆ ਜੀ ਹੁਣ ਕਹਿੰਦੇ।
ਆਹੋ, ਉਹ ਗਾਣਾ ਹੁੰਦਾ ਸੀ, ਭਾਂਡੇ ਕਲੀ ਕਰਾ।
ਉਹ ਪਿੱਤਲ ਕਲੀ ਕਰਾ ਲੋ।
ਆਈ ਭਾਂਡੇ ਕਲੀ ਕਰਾ ਲਓ।
ਭਾਂਡੇ। ਹੁਣ ਬਸ ਕਲੀ ਕਰਨ ਵਾਲੇ ਵਿਚਾਰਿਆਂ ਦਾ ਕੰਮ ਖਤਮ ਹੋ ਗਿਆ।
ਸਾਰਾ ਕੁਝ ਟਾਈਮ ਅਸਲ 'ਚ ਉਹ ਚੀਜ਼ਾਂ ਜ਼ਿਆਦਾ ਵਧੀਆ ਸੀ, ਉਹ ਟਾਈਮ ਵੀ ਜ਼ਿਆਦਾ ਵਧੀਆ।
ਹੂੰ।
ਹਾਂਜੀ, ਇਧਰੋਂ ਮੈਂ ਹੁਣ ਰੈਡੀ ਹੋ ਕੇ ਚੱਲਿਆ ਦੁਕਾਨ ਤੇ। ਅਨਹਦ ਇਸ ਟਾਈਮ ਹੈਗੀ ਆ ਸਕੂਲ ਤੇ। ਇਧਰੋਂ ਵੀਡੀਓ ਆਪਾਂ ਸੂਟਾਂ ਦੀ ਹੁਣੇ ਬਣਾ ਲਈ ਆ, ਸੋਹਣੇ ਸੋਹਣੇ ਸੂਟ ਜਿਹੜੇ ਆ ਉਹਦੀ ਆਪਾਂ ਵੀਡੀਓ ਜਿਹੜੀ ਲਾਈਵ ਪਾਤੀ ਆਪਣੇ ਇਸ ਚੈਨਲ ਦੇ ਉੱਤੇ ਵੀ ਲਾਈਵ ਜੇ ਮੇਰੇ ਤੇ, ਤੇ Anhadh Boutique ਵਾਲੇ ਤੇ ਵੀ ਲਾਈਵ ਜੇ। ਤੇ ਬਾਕੀ ਹੁਣ ਪਹੁੰਚਦੇ ਆ ਦੁਕਾਨ ਤੇ, ਫਿਰ ਉੱਥੇ ਮਿਲਦੇ ਜਾ ਕੇ, ਨਵੀਂ ਨਵੀਂ ਵੈਰਾਈਟੀ ਤੁਹਾਨੂੰ ਫਿਰ ਆਪਾਂ ਦਿਖਾਉਂਦੇ ਆ। ਤੇ ਬਾਕੀ ਜਿਹੜੇ ਕਸਟਮਰ ਭੈਣ ਭਰਾ ਸਾਡੇ ਦੁਕਾਨ ਤੇ ਆਉਣਾ ਚਾਹੁੰਦੇ ਆ, ਉਹ ਜੀ ਆਇਆਂ ਨੂੰ, ਮੋਸਟ welcome, ਜਦੋਂ ਮਰਜ਼ੀ ਆ ਸਕਦੇ ਜੇ। ਸਾਨੂੰ ਫੋਨ ਮੈਸੇਜ ਕਰ ਲਿਓ, ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਾਂਗੇ। ਵੀਡੀਓ ਵੀ ਵੈਸੇ ਮੈਂ ਲੋਕੇਸ਼ਨ ਦੀ ਜਿਹੜੀ ਪੋਸਟ ਕੀਤੀ ਹੋਈ ਜੀ ਆਲਰੇਡੀ, ਤੁਸੀਂ ਉਹ ਲੋਕੇਸ਼ਨ ਵੇਖ ਕੇ, ਵੀਡੀਓ ਵੇਖ ਕੇ ਤੁਸੀਂ ਆ ਸਕਦੇ ਜੇ ਸਾਡੇ ਕੋਲ। ਬਾਕੀ ਅਨਹਦ ਨੂੰ ਫਿਰ ਲੈਣ ਜਾਊਗਾ ਹੁਣ ਵੀਰ, ਤੇ ਮੈਂ ਚੱਲ ਜਾਣਾ ਅੰਮ੍ਰਿਤਸਰ ਫਿਰ ਸੋਹਣੇ ਸੋਹਣੇ ਸੂਟ ਲੈਣ, ਤੇ ਫਿਰ ਆਣ ਕੇ ਮਾਰਦੇ ਤੁਹਾਡੇ ਨਾਲ ਗੱਪਾਂ ਸ਼ੱਪਾਂ। ਤੇ ਇਹ ਹੁਣ ਮੈਂ ਪਹੁੰਚ ਗਿਆ ਦੁਕਾਨ ਤੇ, ਅਨਹਦ ਨੂੰ ਹੋ ਗਈ ਛੁੱਟੀ, ਅਨਹਦ ਪਹੁੰਚ ਗਈ ਹੋਣੀ ਘਰੇ। ਗੁਰਨਵਾਜ ਨੂੰ ਵੀ ਮਿਲ ਲਿਆ, ਗੁਰਨਵਾਜ ਦਾ ਵੀ ਬੁਖਾਰ ਜਿਹੜਾ ਓਕੇ ਰਿਪੋਰਟ ਹੋ ਗਿਆ, ਹੁਣ ਠੀਕ ਹੈ ਗੁਰਨਵਾਜ ਵੀ। ਤੇ ਬਾਕੀ ਫੇਰ ਹੁਣ ਤੁਹਾਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਸਟਾਕ ਜਿਹੜਾ ਜੇ ਆਪਣੇ ਕੋਲ ਡੇਲੀ ਆਉਣ ਡਿਆ, ਤੁਸੀਂ ਦੁਕਾਨ ਤੇ ਆਣ ਕੇ ਵੀ ਲੈ ਸਕਦੇ ਜੇ, ਤੇ ਆਫਲਾਈਨ ਜਿਹੜੇ ਜੇ ਆਨਲਾਈਨ ਦੋਵੇਂ ਆਪਣੇ ਕੋਲ ਅਵੇਲੇਬਲ ਨੇ ਫੈਸਿਲਿਟੀਜ਼, ਤੁਸੀਂ ਜਿੱਦਾਂ ਮਰਜ਼ੀ ਬੁੱਕ ਕਰ ਸਕਦੇ ਜੇ। ਤੇ ਬਾਕੀ ਜਿਹੜੇ ਕਸਟਮਰ ਕਹਿੰਦੇ ਆ ਨਾ ਕਿ ਸਾਨੂੰ ਪਾਰਸਲ ਕਦੋਂ ਮਿਲ ਸਕਦੇ ਆ, ਕਿੰਨੀ ਛੇਤੀ ਮਿਲ ਸਕਦੇ ਆ, ਆਪਣੇ ਕੋਲ D T T C ਹਰ ਟਾਈਮ ਟਰੈਕਿੰਗ ਜਿਹੜੀ ਅਵੇਲੇਬਲ ਆ। ਤੁਸੀਂ ਚਾਹੋ ਹੁਣੇ ਆਰਡਰ ਕਰੋ, ਤੁਹਾਨੂੰ ਮੈਂ ਹੁਣੇ ਟਰੈਕਿੰਗ ਨਾਲ ਹੀ ਉਸੇ ਵੇਲੇ ਦੇ ਦੂੰਗਾ। ਬਾਕੀ ਗੱਲ ਪੋਸਟ ਦੀ ਰਹੀ, ਪੋਸਟ ਦੀਆਂ ਟਰੈਕਿੰਗਾਂ ਜਿਹੜੀਆਂ ਉਹ ਵੀ ਆਪਣੇ ਕੋਲ ਪਈਆਂ ਨੇ, ਤੇ ਟਰੈਕਿੰਗ ਦਾ ਸਾਨੂੰ ਕੋਈ ਇਸ਼ੂ ਨਹੀਂ ਹੁੰਦਾ। ਟਰੈਕਿੰਗ ਤੇ ਆਪਾਂ ਸੇਮ ਡੇ 'ਚ ਤੁਹਾਨੂੰ ਉਸੇ ਵੇਲੇ ਵੀ ਦੇ ਦਾਂਗੇ ਪਾਰਸਲ ਤੇ ਲਾ ਕੇ ਸਟਿੱਕਰ ਆ। ਵੇਖੋ, ਇਹ ਸਾਰੀਆਂ ਜਿਹੜੀਆਂ ਇਹ ਪੋਸਟ ਦੀਆਂ ਟਰੈਕਿੰਗ ਨੇ, ਤੇ ਟਰੈਕਿੰਗ ਜਿਹੜੀ ਆ ਉਹ ਮੈਟਰ ਨਹੀਂ ਕਰਦੀ ਕੋਈ ਵੀ, ਟਰੈਕਿੰਗ ਦਾ ਆਪਾਂ ਤੁਹਾਨੂੰ ਔਨ the spot ਹੀ ਦੇ ਦਾਂਗੇ। ਬਸ ਇਹ ਹੈ ਕਿ ਥੋੜ੍ਹਾ ਜਿਹਾ ਤਿਉਹਾਰਾਂ ਕਰਕੇ ਬਿਜੀ ਹੋਣ ਕਰਕੇ ਪਾਰਸਲ ਜਿਹੜੇ ਆ ਨਾ ਥੋੜ੍ਹੇ ਜਿਹੇ ਲੇਟ ਹੋਣ ਡਏ ਆ, ਕਿਉਂਕਿ ਰਸ਼ ਜ਼ਿਆਦਾ ਹੁੰਦਾ। D T T C ਕੋਲ ਵੀ ਲੋਡ ਜ਼ਿਆਦਾ ਆ, ਪੋਸਟ ਆਫਿਸ ਜਿਹੜਾ ਆ ਉਹ ਵੀ ਰਸ਼ ਜ਼ਿਆਦਾ ਆ। ਤੇ ਪਾਰਸਲ ਸਾਰਿਆਂ ਦੇ ਆਉਣਗੇ, ਉਹਦੇ ਵਾਂਗੂ ਕੀ ਆਂਦੀ ਹੁੰਦੀ, ਨੰਬਰ ਸਾਰਿਆਂ ਦੇ ਨਿਕਲਣਗੇ, ਉਹੀ ਜਿੱਤਣਗੇ ਉਹੀ ਜਿਹੜੇ ਖੜੇ ਰਹਿਣਗੇ। ਆਰਡਰ ਸਾਰਿਆਂ ਦੇ ਪਹੁੰਚਣਗੇ, ਪਹੁੰਚਣਗੇ ਉਹਨਾਂ ਦੇ ਜਿਹੜੇ ਕਰਨਗੇ। ਤੇ ਬਾਕੀ ਫੇਰ ਤੁਹਾਨੂੰ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਾਡੇ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ ਜੀ, ਟੇਕ ਕੇਅਰ।